ਪੰਜਾਬ ਦੇ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਵਿਖੇ ਹੋਏ ਬੇਬੇ ਨਾਨਕੀ ਚੌਂਕ ਵਿੱਚ ਇੱਕ ਭਿਆਨਕ ਸੜਕ ਹਾਦਸੇ ਦੌਰਾਨ ਟਰੈਕਟਰ ਦੇ ਦੋ ਫਾੜ ਹੋ ਗਏ। ਮਿਲੀ ਜਾਣਕਾਰੀ ਅਨੁਸਾਰ ਇੱਕ ਟਰੱਕ ਜਿਸ ਦੇ ਅਚਾਨਕ ਬ੍ਰੇਕ ਫੇਲ ਹੋ ਜਾਣ ਕਾਰਨ ਸਾਹਮਣੇ ਤੋਂ ਆ ਰਹੇ ਟਰੈਕਟਰ ਟਰਾਲੀ ਵਿੱਚ ਜਾ ਵੱਜਾ, ਜਿਸ ਕਾਰਨ ਟਰੈਕਟਰ ਦੇ ਚਾਲਕ ਨੇ ਛਾਲ ਮਾਰ ਕੇ ਆਪਣੀ ਜਾਨ ਬਚਾ ਲਈ। ਸ਼ੁਕਰ ਰਿਹਾ ਕਿ ਇੰਨਾ ਕਿ ਉੱਥੇ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਹਾਦਸਾ ਇੰਨਾ ਭਿਆਨਕ ਸੀ ਕਿ ਲੋਕੀ ਦੇਖ ਕੇ ਦੰਦਾਂ ਹੇਠੋਂ ਉਂਗਲਾਂ ਦੱਬ ਕੇ ਰਹਿ ਗਏ। ਕੀ ਕਹਿ ਰਹੇ ਨੇ ਮੌਕੇ ਤੇ ਟਰੈਕਟਰ ਚਾਲਕ ਤੇ ਟਰੱਕ ਚਾਲਕ ਤੇ ਰਾਹਗੀਰ?
ਭਾਈ ਆ ਰਹੇ ਸੀ ਇਧਰੋਂ ਆਪਣੇ ਸਾਈਡ, ਟਰੱਕ ਵਾਲਾ ਰੋਂਗ ਸਾਈਡ ਆ ਕੇ ਮੋਹਰੇ ਟਰੱਕ ਮਾਰਿਆ ਟਰੈਕਟਰ ਤੇ। ਆਪਾਂ ਭਾਈ ਜਾ ਰਹੇ ਆ, ਲੋਹੀਆਂ ਤੋਂ ਆਏ ਆ, ਜਾਣਾ ਬੁੱਟਰਾਂ ਬੁੱਟਰਾਂ ਮਿਲੀ ਚੁਕੰਦਰ ਭਾਈ।
ਕੀ ਲੈ ਕੇ ਜਾ ਰਹੇ ਸੀ? ਕਿੱਧਰ ਲੈ ਕੇ ਜਾ ਰਹੇ?
ਹਾਂਜੀ, ਨੁਕਸਾਨ ਭਾਈ ਟਰੈਕਟਰ ਸਾਰਾ ਇਕੱਠਾ ਹੋ ਗਿਆ ਵਾ, ਇੱਕ ਪਰਸੈਂਟ ਵੀ ਰਿਹਾ ਕੰਮ ਦਾ ਟਰੱਕ ਵਾਲੇ ਦਾ ਭਾਜੀ।
ਟਰੱਕ ਵਾਲੇ
ਹਾਂਜੀ ਹਾਂਜੀ
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਭਾਜੀ, ਇੱਕ ਪਰਸੈਂਟ ਨਹੀਂ ਆ ਕੋਈ ਚੀਜ਼ ਇਹੋ ਜਿਹੀ ਰਹੀ ਹੈ।
ਨਹੀਂ, ਤੁਹਾਡਾ ਨੁਕਸਾਨ ਉਹ ਟਰੈਕਟਰ ਹੋਇਆ ਤੁਹਾਡੇ ਦਾ?
ਘੱਟੋ ਘੱਟ ਛੇ ਲੱਖ ਦਾ।
ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ।
ਹੁਣੇ ਹੁਣੇ ਇੱਕ ਟਰੱਕ ਦਾ ਤੇ ਟਰੈਕਟਰ ਦਾ ਐਕਸੀਡੈਂਟ ਹੋਇਆ ਜੀ, ਤੇ ਟਰੱਕ ਦੀ ਬੇ- ਬ੍ਰੇਕ ਫੇਲ ਹੋਣ ਕਾਰਨ ਐਕਸੀਡੈਂਟ ਬਹੁਤ ਭਿਆਨਕ ਹੋਇਆ, ਲੇਕਿਨ ਇਹ ਪਰਮਾਤਮਾ ਦੀ ਕਿਰਪਾ ਹੋਈ ਕਿ ਜਾਨੀ ਨੁਕਸਾਨ ਨਹੀਂ ਹੋਇਆ।
ਕੀ ਕਾਰਨ ਹੈ?
ਕਾਰਨ ਅਹ, ਟਰੱਕ ਟਰੱਕ ਦੀ ਬ੍ਰੇਕ ਫੇਲ ਹੋ ਹੋਣ ਕਾਰਨ ਹੋਇਆ। ਆਹ ਕੋਈ ਦਸ ਕੁ ਮਿੰਟ ਪਹਿਲੇ ਅਹ, ਟਰੈਕਟਰ ਦਾ ਤਾਂ ਲੋਸਟ ਹੋ ਗਿਆ ਜੀ, ਬਿਲਕੁਲ ਹੀ ਲੋਸਟ ਹੋ ਗਿਆ।
ਅਸੀਂ ਇਹ ਗੋਂਦਾ ਸਾਹਿਬ ਦਾ ਪਿੰਡ ਆਪਣਾ ਤੇ ਅੱਜ ਤੇ ਬੀਬੀ ਨਾਨਕੀ ਸੇਵਾ ਕਰਦੇ ਹਾਂ। ਇਹ ਅਸੀਂ ਉੱਥੇ ਆਪਣੀ ਬਾਹਰੋਂ ਗੱਡੀ ਆਉਂਦੇ ਸੀ ਗਰਾਈ ਵਾਲੀ, ਅਸੀਂ ਉਹਨੂੰ ਵੇਖਣ ਡਏ ਹਾਂ ਤੇ ਉਹ ਆਉਂਦਿਆਂ ਸਾਰੇ ਸਿੱਧੀ ਸਿੱਧੀ ਗੱਡੀ ਆਈ ਹੈ ਤੇ ਸਿੱਧੀ ਵਿੱਚ ਵੱਜ ਗਈ ਹੈ ਤੇ ਮੁੰਡੇ ਨੇ ਦੌਦਾ ਛਾਲ ਮਾਰਤੀ ਹੈ। ਆਹੋ, ਤੇ ਟਰੱਕ ਜਿਹੜਾ ਹੈ, ਟਰੱਕ ਦੀ ਬ੍ਰੇਕ ਫੇਲ ਫੇਲ ਹੋ ਗਈ ਹੈ। ਨਾ ਫੇਲ ਹੁੰਦੀ ਫੇਰ ਭਾਵੇਂ ਬਚਾਅ ਹੋ ਜਾਂਦਾ।
ਇਹ ਸੱਟ ਫੇਟ ਤੋਂ ਬਚਾਈ ਹੈ?
ਹਾਂ, ਸੱਟ ਫੇਟ ਤੋਂ ਬਚਾਅ ਜੀ। ਹਾਂਜੀ।
ਮੌਕੇ ਤੇ ਪੁਲਿਸ ਪਹੁੰਚੀ ਹੈ?
ਹਾਂ, ਪਹੁੰਚੀ ਹੈ।
ਸਾਧਨ ਪਰੇ ਕਰਾਤੇ?
ਹਾਂ, ਸਾਧਨ ਪਰੇ ਕਰਾਤਾ ਜੀ, ਉਹ ਟਰੱਕ ਸਾਈਡ ਤੇ ਲਾਤਾ ਜੀ, ਟਰਾਲੀ ਅੱਗੇ ਖੜੀ ਹੈ।
ਅਸੀਂ ਅੰਮ੍ਰਿਤਸਰੋਂ ਆਏ ਹਾਂ।
ਕਿੱਧਰ ਨੂੰ ਜਾ ਰਹੇ?
ਅਸੀਂ ਨਕੋਦਰ ਮੈਲਪੁਰ ਨੂੰ ਜਾਣਾ ਹੈ।
ਮੈਲਬੌਰਨ। ਕਿਵੇਂ ਐਕਸੀਡੈਂਟ ਹੋਇਆ ਜਿਹੜਾ?
ਬ੍ਰੇਕ ਫੇਲ ਹੋ ਗਈ।
ਬ੍ਰੇਕ ਫੇਲ ਹੋ ਗਈ?
ਹਾਂਜੀ।
ਕਿੰਨੇ ਵਜੇ ਐਕਸੀਡੈਂਟ ਹੋਇਆ?
ਆ ਹੁਣੀ ਹੋਇਆ ਥੋੜ੍ਹਾ ਚਿਰ।
ਬਚਾਅ ਵਾ ਸੱਟ ਫੇਟ?
ਬਚਾਇਆ ਸਰ।